ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਇੱਕ ਗੈਸ ਫੈਕਟਰੀ ਨੂੰ ਲੈ ਕੇ ਇਲਾਕੇ ਦੇ ਲੋਕਾਂ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਪਿਛਲੇ ਲੰਬੇ ਦਿਨਾਂ ਤੋਂ ਜਿਹੜਾ ਪੱਕਾ ਮੋਰਚਾ ਲੱਗ ਰਿਹਾ ਵਾ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ, ਜਿੱਥੇ ਲਗਾਤਾਰ ਪੱਕਾ ਮੋਰਚਾ ਲੱਗ ਰਿਹਾ ਤੇ ਰੋਸ ਪ੍ਰਦਰਸ਼ਨ ਫੈਕਟਰੀ ਦੇ ਖਿਲਾਫ ਕੀਤਾ ਜਾ ਰਿਹਾ ਵਾ। ਤੇ ਇੱਥੇ ਸਾਡੇ ਨਾਲ ਵੱਖ-ਵੱਖ ਜਿਹੜੇ ਆਗੂ ਹੋਣਗੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਵੱਖ-ਵੱਖ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਵੀ ਪਹੁੰਚੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਇੱਥੇ ਵੱਡੀ ਗਿਣਤੀ ਵਿੱਚ ਬੀਬੀਆਂ ਭੈਣਾਂ ਪਹੁੰਚੀਆਂ ਹੋਈਆਂ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹ ਇਸ ਗੰਭੀਰ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ।
ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪ੍ਰਦੂਸ਼ਣ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪ੍ਰਦੂਸ਼ਣ ਦੇ ਜ਼ਿੰਮੇਵਾਰ ਕੁੱਲ ਪ੍ਰਸ਼ਾਸਨ ਤੇ ਸਰਕਾਰ। ਪ੍ਰਦੂਸ਼ਣ ਦੇ ਜ਼ਿੰਮੇਵਾਰ ਕੁੱਲ ਪ੍ਰਸ਼ਾਸਨ ਤੇ ਸਰਕਾਰ। ਪ੍ਰਦੂਸ਼ਣ ਦੇ ਜ਼ਿੰਮੇਵਾਰ ਕੁੱਲ ਪ੍ਰਸ਼ਾਸਨ ਤੇ ਸਰਕਾਰ। ਪ੍ਰਦੂਸ਼ਣ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ,
ਬੰਦ ਕਰੋ। ਗੰਦੀ ਫੈਕਟਰੀ ਬੰਦ ਕਰੋ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਗੰਦੀ ਫੈਕਟਰੀ ਬੰਦ ਕਰੋ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਪਿੰਡ ਦਾ ਏਕਾ ਜਿੰਦਾਬਾਦ। ਪਿੰਡ ਦਾ ਏਕਾ ਜਿੰਦਾਬਾਦ। ਪਿੰਡ ਦਾ ਏਕਾ ਜਿੰਦਾਬਾਦ। ਪਿੰਡ ਦਾ ਏਕਾ ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਲੋਕ ਏਕਤਾ ਲੋਕ ਏਕਤਾ
ਜਿੰਦਾਬਾਦ। ਜਿੰਦਾਬਾਦ।
ਹੁਣ ਮੈਂ
ਬੰਦ ਕਰੋ, ਬੰਦ ਕਰੋ।
ਪ੍ਰਦੂਸ਼ਣ ਫੈਕਟਰੀ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਇਲਾਕੇ ਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੀਆਂ ਜਨਤਕ ਜਥੇਬੰਦੀਆਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।
ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਇੱਕ ਫੈਕਟਰੀ ਨੂੰ ਲੈ ਕੇ ਇਲਾਕੇ ਦੇ ਨਿਵਾਸੀਆਂ ਵੱਲੋਂ ਤੇ ਵੱਖ-ਵੱਖ ਜਥਿਆਂ ਵੱਲੋਂ ਇਹ ਕਹਿ ਕੇ ਰੋਸ ਧਰਨਾ ਤੇ ਪੱਕਾ ਮੋਰਚਾ ਲਾਇਆ ਜਾ ਰਿਹਾ ਕਿ ਇਹ ਜਿਹੜੀ ਫੈਕਟਰੀ ਆ, ਇਹ ਪ੍ਰਦੂਸ਼ਿਤ ਫੈਲਾਵੇਗੀ ਤੇ ਇਲਾਕੇ ਵਿੱਚ ਜਿਹੜੀ ਗੰਦਗੀ ਫੈਲ ਜਾਵੇਗੀ ਤੇ ਇੱਥੇ ਫੈਕਟਰੀ ਦੇ ਕਾਰਨ ਲੋਕਾਂ ਦਾ ਜਿਉਣਾ ਜਿਹੜਾ ਦੁੱਭਰ ਹੋ ਜਾਵੇਗਾ, ਜਿਸ ਕਰਕੇ ਪਿਛਲੇ ਲੰਬੇ ਸਮੇਂ ਤੋਂ ਇਹ ਧਰਨਾ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਵੱਖ-ਵੱਖ ਇਲਾਕੇ ਦੇ ਲੋਕਾਂ ਵੱਲੋਂ ਲਗਾਇਆ ਜਾ ਰਿਹਾ ਵਾ। ਤੇ ਸਾਡੇ ਨਾਲ ਕਾਫੀ ਜਿਹੜੀ ਆ ਸੰਘਰਸ਼ ਕਮੇਟੀ ਦੇ ਆਗੂ ਤੇ ਜਿਹੜੇ ਇਲਾਕਾ ਨੂੰ ਅਸੀਂ ਪਹੁੰਚੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰ ਜਿਹੜੇ ਸਾਡੇ ਨਾਲ ਇਲਾਕੇ ਦੇ ਜਿਹੜੇ ਆਗੂ ਆ ਤੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਆ ਤੇ ਯੂਨੀਅਨ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਆ ਤੇ ਆਪਾਂ ਇੱਥੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਅੱਜ ਦੇ ਜਿਹੜੇ ਲਗਾਏ ਜਾ ਰਹੇ ਆ ਰੋਸ ਧਰਨੇ ਲੈ ਕੇ, ਕੀਤੇ ਜਾ ਰਹੇ ਪ੍ਰਦਰਸ਼ਨ ਲੈ ਕੇ ਕੀ ਕਹਿੰਦੇ ਆ, ਆਓ ਆਪਾਂ ਕਰਦੇ ਆ ਗੱਲਬਾਤ। ਬਾਈ ਜੀ, ਕੀ ਨਾਮ ਤੁਹਾਡਾ?
ਮਨਜਿੰਦਰ ਸਿੰਘ ਹੈ ਜੀ।
ਤੇ ਅੱਜ ਫਿਰ ਕੀ ਕਹਿਣਾ ਚਾਹੁੰਦੇ ਆ, ਜਿਹੜਾ ਅੱਜ ਲਗਾਤਾਰ ਆ ਪਿਛਲੇ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਤੇ ਇੱਕ ਜਿਹੜੀ ਵਿਲੱਖਣ ਚੀਜ਼ ਦੇਖੀ ਆ ਤੇ ਵੱਡੀ ਗਿਣਤੀ ਵਿੱਚ ਜਿਹੜੇ ਬੀਬੀਆਂ ਭੈਣਾਂ ਨੇ ਹਿੱਸਾ ਲੈ ਰਹੀਆਂ ਵਾ, ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਫੈਕਟਰੀ ਜਾਂ 28 ਤਰੀਕ ਦਾ ਸਾਡਾ ਪੱਕਾ ਧਰਨਾ ਚੱਲਦਾ ਜੀ ਇੱਥੇ। ਅਸੀਂ ਦੋ ਤਿੰਨ ਵਾਰੀ ਸਾਡੀ ਮੀਟਿੰਗ ਵੀ ਹੋ ਚੁੱਕੀ ਹੈ ਪ੍ਰਸ਼ਾਸਨ ਨਾਲ, ਪ੍ਰਸ਼ਾਸਨ ਨੇ ਪਰ ਸਾਨੂੰ ਕੋਈ ਦੱਸਿਆ ਨਹੀਂ ਕਿ ਬੰਦ ਕਰਾਵਾਂਗੇ ਜਾਂ ਨਹੀਂ ਕਰਾਵਾਂਗੇ। ਪਰ ਸਾਡਾ ਧਰਨਾ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਬੀਬੀਆਂ ਸਾਡੇ ਪੂਰਾ ਸਾਥ ਦੇ ਰਹੀਆਂ ਵਾ। ਅਸੀਂ ਇਹ ਫੈਕਟਰੀ ਬੰਦ ਕਰਾ ਕੇ ਰਹਾਂਗੇ। ਇਹਦਾ
ਇਹ ਫੈਕਟਰੀ ਬਾਈ ਸਭ ਤੋਂ ਪਹਿਲਾਂ ਦਰਸ਼ਕਾਂ ਨੇ ਜਾਣਕਾਰੀ ਸਾਂਝੀ ਕਰੋ, ਇਹ ਫੈਕਟਰੀ ਤੁਸੀਂ ਕਿਉਂ ਬੰਦ ਕਰਾਉਣ ਲੱਗੇ ਆ, ਕੀ ਕਾਰਨ ਆ, ਵੀ ਤੁਹਾਨੂੰ ਕੀ ਲੱਗਦਾ ਵਾ ਜਿਹੜੀ ਫੈਕਟਰੀ ਲੋਕਾਂ ਦੇ ਲਾਭ ਦੇ ਲਈ ਵੀ ਨੁਕਸਾਨ ਕਰੂਗੀ?
ਇਹਦਾ ਜੀ ਗੱਲ ਇਹ ਹੈ ਕਿ ਇੱਕ ਤਾਂ ਇਹਨਾਂ ਪਾਣੀ ਪ੍ਰਦੂਸ਼ਣ ਕਰਨਾ ਵਾ, ਪਾਣੀ ਧਰਤੀ 'ਚ ਪਾਉਣਾ ਇਹਨਾਂ ਨੇ, ਇੱਕ ਹਵਾ ਮੰਨ ਲਓ ਗੰਦੀ ਬਦਬੂ ਆਉਣੀ ਆ ਜੀ, ਮੱਖੀ ਮੱਛਰ ਬਹੁਤ ਜ਼ਿਆਦਾ ਹੋ ਜਾਣਾ ਜੀ, ਇਸ ਕਰਕੇ ਅਸੀਂ ਬੰਦ ਕਰਾਉਣਾ ਚਾਹੁੰਦੇ ਆ ਜੀ।
ਨਹੀਂ, ਉਹਦਾ ਸਰਕਾਰ ਨੇ ਕੋਈ ਐਨਓਸੀ ਦਿੱਤੀ ਹੋਈ ਇਹਨਾਂ ਨੂੰ ਜੀ?
ਐਨਓਸੀ
ਇਹ ਤਾਂ ਸਰਕਾਰ ਨੇ ਕੋਈ ਮਨਜ਼ੂਰੀ ਵੀ ਲਈ ਹੋਈ ਇਹਨਾਂ ਨੇ, ਠੀਕ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਇਹ ਜਿਹੜੀ ਲੋਕਾਂ ਦਾ ਨੁਕਸਾਨ ਕਰੂਗੀ?
ਐਨਓਸੀ ਦਾ ਜੀ ਪੈਸੇ ਲੈ ਕੇ ਮਿਲ ਹੀ ਜਾਂਦੀ ਆ, ਤੁਹਾਨੂੰ ਪਤਾ ਸਰਕਾਰਾਂ ਦੇ ਕੰਮ ਕੀ ਆ, ਐਨਓਸੀ ਤਾਂ ਮਿਲ ਹੀ ਜਾਂਦੀਆਂ ਵਾ, ਇਹਨਾਂ ਨੇ ਪੈਸੇ ਲੈ ਕੇ ਐਨਓਸੀ ਲੈ ਲਈਆਂ ਵਾ, ਪਰ ਅਸੀਂ ਪਿੰਡ ਦੇ ਸਾਰੇ ਏਕਾ ਕਰਕੇ ਇਹ ਫੈਕਟਰੀ ਚੱਲਣ ਨਹੀਂ ਜੀ, ਕੁਛ ਮਰਜ਼ੀ ਹੋ ਜਾਵੇ ਜੀ।
ਠੀਕ ਹੈ ਜੀ।
ਹਾਂਜੀ, ਜਥੇਬੰਦੀਆਂ ਸਾਡੇ ਨਾਲ ਆ।
ਤੇ ਕਿੰਨੇ ਦਿਨ ਹੋ ਗਏ ਧਰਨਾ ਲੱਗੇ ਨੂੰ ਜੀ?
ਇਹ ਹੋ ਗਏ 28 ਮਾਰਚ ਤੋਂ ਚੱਲਦਾ ਜੀ।
ਤੇ ਤੁਹਾਡੇ ਕੋਲ ਕੋਈ ਸਰਕਾਰ ਦਾ, ਪ੍ਰਸ਼ਾਸਨ ਦਾ ਅਧਿਕਾਰੀ ਜਾਂ ਇਹਨਾਂ ਦੇ ਜਿਹੜੀ ਆ ਮੈਨੇਜਮੈਂਟ ਕਮੇਟੀ ਬਣੀ ਹੋਈ ਫੈਕਟਰੀ ਵਾਲੀ, ਕੋਈ ਤੁਹਾਡੇ ਕੋਲ ਪਹੁੰਚ ਕੀਤੀ ਹੈ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਨੇ ਵੀ ਇਹ ਭਾਈ ਧਰਨਾ ਤੁਸੀਂ ਗਲਤ ਲਾ ਰਹੇ ਆ, ਅਸੀਂ ਸਹੀ ਕੰਮ ਕਰ ਰਹੇ ਹਾਂ?
ਦੇਖੋ, ਸਮਝਾਉਣ ਦੇ ਤਾਂ ਇਹ ਹੈਗੇ ਆ, ਚਲੋ ਅਸੀਂ ਕਮਲੇ ਤਾਂ ਹੈ ਨਹੀਂ, ਸਮਝਾਉਣ ਦੀ ਸਾਨੂੰ ਕੋਈ ਲੋੜ ਨਹੀਂ। ਅਸੀਂ ਇਹਨਾਂ ਨੂੰ ਘੁੰਗਰਾਣੀ, ਇਹਨਾਂ ਨੂੰ ਕਿਹਾ ਸੀ ਕਿ ਘੁੰਗਰਾਣੀ ਤੁਸੀਂ ਲੱਗੀ ਹੋਈ ਹੈ ਇਹਦੇ ਨਾਲ ਦੀ ਫੈਕਟਰੀ, ਉੱਥੇ ਜਾਓ, ਉੱਥੇ ਲੋਕਾਂ ਦਾ ਵਿਊ ਸੁਣੋ ਜਾ ਕੇ ਕੀ ਹਾਲਤ ਆ ਉੱਥੇ, ਫਿਰ ਇਹਨਾਂ ਨੂੰ ਪਤਾ ਲੱਗਣਾ। ਇੱਕ ਦਿਨ ਪ੍ਰਸ਼ਾਸਨ ਲੈ ਕੇ ਵੀ ਗਿਆ ਸੀ ਨਾਲ, ਪ੍ਰਸ਼ਾਸਨ ਦਿਖਾਇਆ ਵੀ ਉੱਥੇ ਮੁਸ਼ਕ ਕਿੰਨਾ ਆਉਂਦਾ ਵਾ, ਤੇ ਪ੍ਰਸ਼ਾਸਨ ਮੰਨ ਵੀ ਗਿਆ ਵਾ ਕਿ ਹਾਂ ਮੁਸ਼ਕ ਆਉਂਦਾ ਵਾ ਤੇ ਅਸੀਂ ਰਿਪੋਰਟ ਭੇਜਾਂਗੇ ਕਹਿੰਦੇ। ਦੇਖੋ ਹੁਣ ਕੀ ਕਰਦੇ ਆ।
ਕੀ ਤੁਹਾਨੂੰ ਲੱਗਦਾ ਵੀ ਉੱਥੋਂ ਵਾਲੀ ਫੈਕਟਰੀ ਦੇ ਨਾਲ ਦੀ ਇਹ ਫੈਕਟਰੀ ਲੱਗ ਰਹੀ ਹੈ?
ਇਹ ਜਮਾਂ ਨਾਲ ਸੇਮ ਦੀ ਸੇਮ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਉੱਥੇ ਫਿਰ ਕੀ ਦੇਖਿਆ ਜਾ ਕੇ ਜੀ ਤੁਸੀਂ?
ਉੱਥੇ ਜੇ ਇਹ ਮੁਸ਼ਕ ਬਹੁਤ ਜ਼ਿਆਦਾ ਮਾਰਦਾ, ਮੱਖੀ ਮੱਛਰ ਆ, ਤੇ ਉਹਨੇ ਬੋਰ ਕੀਤੇ ਹੋਏ ਆ, ਧਰਤੀ 'ਚ ਪਾਣੀ ਪਾਇਆ ਹੋਇਆ ਉਹਨਾਂ ਦਾ। ਦਿਖਾਇਆ ਵੀ ਆ ਪ੍ਰਸ਼ਾਸਨ ਨੂੰ, ਦਿਖਾਇਆ ਵੀ ਆ ਸਾਰਾ, ਪਰ ਜਾਣ ਕੇ ਅੱਖਾਂ ਮੀਚ ਲੈਂਦੇ ਆ ਪ੍ਰਸ਼ਾਸਨ।
ਉੱਥੇ ਤੁਹਾਨੂੰ ਲੱਗਿਆ ਉੱਥੇ ਮੁਸ਼ਕ ਮਾਰਦਾ ਜਾਂ ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਵੀ ਲੱਗ ਰਿਹਾ ਸੀ?
ਇਲਾਕੇ ਦੇ ਲੋਕਾਂ ਨੇ ਦੱਸਿਆ ਜੀ, 250-300 ਬੰਦਾ।
ਇਲਾਕੇ ਦੇ ਲੋਕ ਕੋਈ ਖੁੱਲ੍ਹ ਕੇ ਸਾਹਮਣੇ ਆਏ ਆ?
ਹਾਂਜੀ ਹਾਂ, ਖੁੱਲ੍ਹ ਕੇ ਸਾਹਮਣੇ ਆਇਆ ਜੀ। ਤਾਂ 250-300 ਬੰਦਾ ਸੀਗਾ ਜੀ, ਉਹਨੇ ਟੈਂਟ ਲਾਇਆ ਹੋਇਆ ਸੀਗਾ ਜਦੋਂ ਪ੍ਰਸ਼ਾਸਨ ਗਿਆ ਵਾ। ਹਾਂਜੀ।
ਠੀਕ ਹੈ ਜੀ।
ਮੇਰਾ ਨਾਮ ਮੱਖਣ ਸਿੰਘ ਆ ਜੀ।
ਇੱਕ ਪੇਂਡੂ ਮਜ਼ਦੂਰ ਯੂਨੀਅਨ ਦਾ ਲੋਗੋ ਲੱਗਿਆ ਜੀ, ਤੁਸੀਂ ਉਹਦੇ ਕੀ ਅਹੁਦੇ ਤੇ ਕੰਮ ਕਰਦੇ ਹੋ?
ਮੈਂ ਉਹਦਾ ਮੀਤ ਪ੍ਰਧਾਨ ਆ ਜੀ।
ਠੀਕ ਹੈ ਜੀ। ਤੇ ਫਿਰ ਕੀ ਕਹਿਣਾ ਚਾਹੁੰਦੇ ਜੀ ਅੱਜ?
ਹਾਂ, ਪੇਂਡੂ ਮਜ਼ਦੂਰ ਯੂਨੀਅਨ ਮਿਸਾਲ।
ਠੀਕ ਹੈ ਜੀ।
ਮੈਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜਿਹੜੀ ਭੂੰਦੜੀ ਦੇ ਵਿੱਚ ਇਹ ਸੀਐਨਸੀ ਗੈਸ ਫੈਕਟਰੀ ਲਾਈ ਆ, ਵੀ ਇਹ ਨਹੀਂ ਚੱਲਣੀ ਚਾਹੀਦੀ, ਕਿਉਂਕਿ ਇਹ ਬਹੁਤ ਘਾਤਕ ਆ।
ਠੀਕ ਹੈ ਜੀ।
ਇਸ ਵਾਰ ਕੇ ਪਹਿਲਾਂ ਹੀ ਪਾਣੀ ਥੱਲੇ ਵਾਲਾ ਸਾਰਾ ਖਰਾਬ ਚੁੱਕਿਆ, ਕਿਉਂਕਿ ਥੱਲੇ ਪਾਣੀ ਸਾਰਾ ਪ੍ਰਦੂਸ਼ਿਤ ਹੋ ਚੁੱਕਿਆ। ਇਹ ਹੁਣ ਸਾਡਾ ਜਿਹੜਾ ਪਿੰਡ ਦੀ ਟੈਂਕੀ ਆ, ਉਹ 1200 ਫੁੱਟ ਡੂੰਘੀ ਆ। ਜੇ ਇਹ ਪ੍ਰਦੂਸ਼ਿਤ ਨਾ ਹੁੰਦਾ ਤੇ 1200 ਫੁੱਟ ਡੂੰਘੀ ਕਰਨ ਦੀ ਲੋੜ ਨਹੀਂ ਸੀ ਪੈਣੀ। ਇਸ ਕਰਕੇ ਅਸੀਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ। ਜੇ ਲਾਉਣੀ ਆ, ਇਹਨਾਂ ਨੂੰ ਕਿਤੇ ਹੋਰ ਲਾਉਣ। ਅਸੀਂ ਇਹ ਤਾਂ ਬਿਲਕੁਲ ਹੀ ਨਹੀਂ ਲੱਗਣ ਦੇਣੀ। ਜਿੱਥੇ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਮਰ ਤਾਂ ਜਾਵਾਂਗੇ ਪਰ ਇਹ ਨਹੀਂ ਹੋਊਗਾ।
ਠੀਕ ਹੈ, ਧੰਨਵਾਦ।
ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ।
ਤੇ ਅੱਜ ਫਿਰ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਮੈਂ ਇਹ ਫੈਕਟਰੀ ਬਾਰੇ ਕਹਿਣਾ ਚਾਹੁੰਦਾ ਜੀ ਨਾ, ਫੈਕਟਰੀ ਬਿਲਕੁਲ ਇਹਦੇ ਨਾਲ ਦੀ ਲੱਗੀ ਹੋਈ ਆ ਆਪਣੇ ਘੰਘਾਲੀ ਰਾਜਪੂਤਾਂ।
ਠੀਕ ਹੈ ਜੀ।
ਅਸੀਂ ਉੱਥੇ ਗਏ ਸੀ, ਦੋ ਤਿੰਨ ਵਾਰੀ ਮੈਂ ਜਾਇਆ ਆ। ਅਸੀਂ ਪਹਿਲਾਂ ਆਪ ਗਏ ਸੀ, ਸਾਡੀ ਕਮੇਟੀ ਗਈ ਸੀ ਪੂਰੀ। ਉੱਥੇ ਦੇ ਲੋਕ ਇੰਨੇ ਕੁ ਦੁਖੀ ਆ, ਜਿਵੇਂ ਆਪਾਂ ਨਾ ਕਰੋਨਾ ਵੇਲੇ ਲੋਕ ਮੂੰਹ ਬੰਨ੍ਹ ਰੱਖਿਆ ਹੋਇਆ ਸੀ, ਉਹ ਸਾਰੇ ਪਿੰਡ ਦਾ ਮੂੰਹ ਬੰਨਿਆ ਹੋਇਆ, ਇਕੱਲੇ ਇੱਕ ਪਿੰਡ ਦਾ ਨਹੀਂ, ਨਾਲ ਦੇ ਲਾਗਲੇ ਪਿੰਡਾਂ ਦਾ ਵੀ।
ਹੂੰ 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 ਓਕੇ। ਹੂੰ
ਉੱਥੇ 400-500 ਮੀਟਰ ਤੇ ਸਕੂਲ ਆ ਕੋਲੇ। ਸਕੂਲ ਦੇ ਬੱਚੇ ਬੱਚੇ ਨੂੰ ਜਾ ਕੇ ਪੁੱਛ ਲਿਓ ਵੀ ਕੀ ਹਾਲ ਆ। ਇੰਨੀ ਗੰਦੀ ਮੁਸ਼ਕ ਮਾਰਦੀ ਉੱਥੇ ਨਾ, ਜਿਵੇਂ ਆਪਾਂ ਨੀ ਗਟਰ ਦਾ ਢੱਕਣ ਚੱਕ ਕੇ ਨੀ ਵਿੱਚ ਬੰਦਾ ਇੱਥੇ ਕਿ ਉੱਤੇ ਬੰਦ ਕਰ ਦਿਆ ਕੀ ਹਾਲ ਹੋਊ, ਉਹ ਹਾਲ ਉੱਥੇ ਆਮ ਹਵਾ 'ਚ। ਹਵਾ, ਇਹ ਫੈਕਟਰੀ ਹਵਾ ਪ੍ਰਦੂਸ਼ਿਤ ਕਰ ਰਹੀ ਆ, ਪਾਣੀ ਥੱਲੇ ਪ੍ਰਦੂਸ਼ਿਤ ਕਰ ਰਹੀ ਆ। ਸਾਡੇ ਨਾਲ ਨਾਲ ਦੇ ਪਿੰਡ 'ਚ ਪਹਿਲਾਂ ਹੀ ਬਿਮਾਰੀਆਂ ਬਹੁਤ ਆ। ਸਾਡੇ ਬੁੱਢਾ ਨਾਲਾ ਜਾਂਦਾ ਕੋਲ ਦੀ, ਇਹ ਸਤਲੁਜ ਦਰਿਆ 'ਚ ਪਾਇਆ ਹੋਇਆ। ਸਾਡੇ ਆ ਬਲੀਪੁਰ ਪਿੰਡ ਆ, ਘਮਣੇ ਵਾਲਾ, ਮਾਣੀਏ ਵਾਲਾ, ਆਲੀ ਵਾਲਾ, ਕੋਟਲੀ ਆ, ਸਾਡਾ ਪਿੰਡ ਭੂੰਦੜੀ ਆ। ਇਹ ਸਾਡਾ ਤਾਂ ਪਹਿਲਾਂ ਹੀ ਡਾਰਕ ਜ਼ੋਨ 'ਚ ਆਇਆ ਹੋਇਆ। ਸਾਡੇ ਪਹਿਲਾਂ ਹੀ ਬਿਮਾਰੀਆਂ ਬਹੁਤ ਆ, ਸਾਨੂੰ ਇਹ ਫੈਕਟਰੀ ਦੀ ਕੋਈ ਲੋੜ ਨਹੀਂ। ਇਹ ਬਹੁਤ ਪ੍ਰਦੂਸ਼ਿਤ ਫੈਕਟਰੀ ਆ। ਇਹਦਾ ਫਾਇਦਾ ਕੋਈ ਸਾਨੂੰ ਹੈ ਨਹੀਂ, ਇਹਦਾ ਨੁਕਸਾਨ ਹੀ ਨੁਕਸਾਨ ਆ। ਅਸੀਂ ਪ੍ਰਸ਼ਾਸਨ ਸਾਡੇ ਨਾਲ ਵੀ ਗਿਆ ਸੀ, ਡੀਸੀ ਸਾਹਿਬ ਨੇ ਕਮੇਟੀ ਬਣਾਈ ਸੀ 5 ਮੈਂਬਰੀ ਆਪਦੀ, ਕੋਈ ਮੈਂਬਰ ਭੇਜੇ ਸੀ, ਮੈਂ ਨਾਂ ਤਾਂ ਨਹੀਂ ਜਾਣਦਾ ਉਹਨਾਂ ਦੇ। ਉਹਨਾਂ ਨੂੰ ਜਾ ਕੇ ਦਿਖਾਇਆ ਨਾ, ਜਿਹੜੇ ਐਸਐਚਓ ਸਾਹਿਬ ਜੀ ਸੀਗੇ, ਉਹ ਤਾਂ ਕਹਿੰਦੇ ਹਾਂਜੀ ਮੁਸ਼ਕ ਆਉਂਦਾ। ਮੈਡਮ ਹੀ ਸੀਗੀ ਇੱਕ ਬੀਡੀਪੀਓ ਸ਼ਾਇਦ ਮੰਨਿਆ। ਜਿਹੜਾ ਨਾਲ ਸੀਗਾ ਡੀਐਸਪੀ ਸੀ, ਉਹ ਕਹਿੰਦਾ ਹਮ ਆਉਂਦਾ, ਮੈਂ ਕੁਛ ਕਹਿ ਨਹੀਂ ਸਕਦਾ। ਮੈਨੂੰ ਲੱਗਦਾ ਉਹਦਾ ਨੱਕ ਹੀ ਖਰਾਬ ਸੀ, ਮੈਨੂੰ ਸ਼ੱਕ ਪੈਂਦੀ ਆ।
ਹੂੰ
ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਦੋ ਰਾਇ ਨਹੀਂ ਵੀ ਉੱਥੇ ਜਿਹੜਾ 250-300 ਬੰਦਾ ਫਿਰਦਾ, ਉਹ ਕਹਿੰਦੇ ਸਾਨੂੰ ਵੀ ਭੁਲੇਖੇ ਰੱਖ ਕੇ ਲਾਈ ਫੈਕਟਰੀ ਉਹਨਾਂ ਨੇ। ਉਹ ਕਹਿੰਦੇ ਸਾਨੂੰ,
ਅੱਛਾ ਬਾਈ ਜੀ, ਜਿਵੇਂ ਤੂੰ ਇੱਕ ਗੱਲ ਕਰੀਏ ਦਰਸ਼ਨ, ਇੱਕ ਗੱਲ ਕਲੀਅਰ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਉੱਥੇ ਵਾਕਿਆ ਅਸੀਂ ਗਏ ਆ, ਉੱਥੇ ਮੁਸ਼ਕ ਮਾਰਦਾ, ਲੋਕ ਵੀ ਕਹਿ ਰਹੇ ਆ, ਕੀ ਲੋਕਾਂ ਨੇ ਉਸ ਫੈਕਟਰੀ ਦੇ ਖਿਲਾਫ ਹੁਣ ਤੱਕ ਐਕਸ਼ਨ ਨਹੀਂ ਕੋਈ ਲਿਆ?
ਹਾਂਜੀ ਮੈਂ ਉਹੀ ਦੱਸਣ ਲੱਗਿਆ ਜੀ। ਉਹ ਕਹਿੰਦੇ ਸਾਨੂੰ ਬਿਲਕੁਲ ਧੋਖੇ 'ਚ ਰੱਖ ਕੇ ਫੈਕਟਰੀ ਲਾਈ।
ਠੀਕ ਹੈ ਜੀ।
ਸਾਨੂੰ ਕਹਿੰਦੇ ਇਹ ਹੋਗਾ ਤੁਹਾਡਾ, ਅਸੀਂ ਗੋਹਾ ਚੱਕਾਂਗੇ ਜੀ, ਐਂ ਕਰਾਂਗੇ ਜੀ, ਤੁਹਾਨੂੰ ਬਹੁਤ ਰੁਜ਼ਗਾਰ ਦੇਵਾਂਗੇ। ਕਿਸੇ ਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ। ਉਹ ਕਹਿੰਦੇ ਸਾਨੂੰ ਧੋਖੇ 'ਚ ਰੱਖਿਆ ਗਿਆ। ਫੈਕਟਰੀ ਜਿਵੇਂ ਆਪਾਂ ਹੁਣ ਪਿਛਲੇ ਦਿਨੀ ਆਕਾ ਜੀਰੇ ਫੈਕਟਰੀ ਲੱਗੀ ਸੀ ਨਾ, ਉਹ ਬੰਦ ਹੋਈ ਨਾ, ਉਹ ਵੀ ਲੋਕ ਕਹਿੰਦੇ ਅਸੀਂ ਹੁਣ ਬੈਠੇ ਹਾਂ ਧਰਨੇ ਤੇ, ਸਾਡੇ ਹੁਣ ਜਦੋਂ ਪਾਣੀ ਖਰਾਬ ਹੋਣ ਲੱਗ ਗਏ ਅਸੀਂ, ਉਹ ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਜੋ ਕਿ ਪ੍ਰਸ਼ਾਸਨ ਆਉਂਦਾ ਵਾ ਨਾਲ, ਜਿਹੜੀ ਫੈਕਟਰੀ ਆਸ-ਪਾਸ ਕੋਈ ਬੋਰ ਆ, ਉੱਥੋਂ ਗਲਾਸ ਭਰ ਕੇ ਪਾਣੀ ਪੀ ਲਵੇ।
ਜਾਂ ਕੋਈ ਵੀ ਪ੍ਰਸ਼ਾਸਨ ਆਉਂਦਾ ਇੱਥੇ, ਇੱਕ ਰਾਤ ਜਾਂ ਦੋ ਰਾਤਾਂ ਅਸੀਂ ਕਹਿੰਦੇ ਕੋਠੀ ਦੇਵਾਂਗੇ ਰਹਿਣ ਨੂੰ, ਖਾਣ ਪੀਣ ਨੂੰ ਜਿਹੋ ਜਿਹਾ ਕਹਿੰਦੇ ਉਹੋ ਜਿਹਾ ਦੇਵਾਂਗੇ, ਇੱਥੇ ਦੋ ਰਾਤਾਂ ਕੱਟ ਜਵੇ ਪ੍ਰਸ਼ਾਸਨ ਆਪਦੇ ਪਰਿਵਾਰ ਸਮੇਤ ਆ ਕੇ। ਇੱਥੇ ਡੀਐਸਪੀ ਨੂੰ ਕੋਈ ਗੱਲ ਨਹੀਂ ਆਈ, ਉਹ ਚੁੱਪ ਹੀ ਧਰ ਗਿਆ। ਉਹ ਪਿੰਡ ਲੋਕਾਂ ਗੱਲ ਕਹੀ।
ਇਹ ਤੁਹਾਡੇ ਕੋਲ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਰਾਜਨੀਤਿਕ ਆਗੂ ਆਏ ਆ ਜਾਂ ਇਹਨਾਂ ਦੇ ਪ੍ਰਬੰਧਕ ਆਏ ਆ ਦੱਸਣ ਵਾਸਤੇ ਵੀ ਭਾਈ ਵੀ ਤੁਸੀਂ ਕੋਈ ਇੱਥੇ ਮੁਸ਼ਕਲ ਨਹੀਂ ਆਵੇਗੀ?
ਸਾਨੂੰ ਐਸਡੀਐਮ ਸਾਹਿਬ ਜਗਰਾਉਂ ਨੇ ਬੁਲਾਇਆ ਸੀ। ਇੱਥੇ ਐਸਐਚਓ ਸਾਹਿਬ ਆਏ ਸੀ ਸਿੱਧਵਾਂ ਬੇਟ ਤੋਂ। ਸਾਡੀ ਕਮੇਟੀ ਐਸਡੀਐਮ ਕੋਲੇ ਗਈ, ਉਹਨੇ ਆਪਦੇ ਪੱਖ ਕਰਕੇ ਉਹਨੇ ਸਾਨੂੰ ਕਹਿੰਦਾ ਵੀ ਮੈਂ ਇਹਦੇ ਬਾਰੇ ਜਾਂਚ ਕਰੂੰਗਾ ਵੀ ਕੀ ਨੁਕਸਾਨ ਆ, ਕੀ ਫਾਇਦਾ ਸੀ। ਇਸ ਲਈ ਸਾਨੂੰ ਇਹੀ ਗੱਲ ਕਹੀ ਸੀ, ਅਸੀਂ ਕਿਹਾ ਉੱਥੇ ਜਾਓ, ਤੁਹਾਨੂੰ ਦਿਖਾਏ ਉਹਨੇ ਆ, ਤੁਹਾਨੂੰ ਪਤਾ ਲੱਗ ਜੂ। ਸਾਡੀ ਦੋ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਆ, ਪਰ ਨਿਕਲੀ ਬੇਸਿੱਟਾ, ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਪ੍ਰਸ਼ਾਸਨ ਬਿਲਕੁਲ ਜਿਵੇਂ ਇਹਨਾਂ ਦੀ ਬੋਲੀ ਬੋਲਦਾ। ਐਨਓਸੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਲੈ ਲਈਆਂ, ਪਤਾ ਨਹੀਂ ਜਿਹੜੇ ਸਰਕਾਰੀ ਨੁਮਾਇੰਦੇ ਐਨਓਸੀ ਦਿੰਦੇ ਆ ਉਹ ਦੇਖਦੇ ਨਹੀਂ ਪ੍ਰੈਕਟੀਕਲ ਤੌਰ ਤੇ, ਕਿ ਬਾਹਰ ਕੇ ਦੇਖਦੇ ਨਹੀਂ, ਉਹ ਪ੍ਰੈਕਟੀਕਲ ਨਹੀਂ ਕਰਦੇ, ਉਹ ਅੰਦਰ ਏਸੀ ਰੂਮ 'ਚ ਬੈਠੇ ਐਨਓਸੀ ਦੇ ਦਿੰਦੇ ਆ। ਜਾਂ ਉਹ ਜਾ ਕੇ ਦੇਖਣ, ਪਤਾ ਕਰਨ ਤਾਂ ਪਤਾ ਲੱਗੇ। ਪ੍ਰਸ਼ਾਸਨ ਵੀ ਇਹਨਾਂ ਦੀ ਬੋਲੀ ਬੋਲਦਾ। ਰੱਬ ਜਾਣੇ ਪ੍ਰਸ਼ਾਸਨ ਨੇ ਜੇਬਾਂ ਗਰਮ ਕਰੀਆਂ ਜਾਂ ਸਰਕਾਰਾਂ ਨੇ ਜੇਬਾਂ ਗਰਮ ਕਰੀਆਂ। ਅਸੀਂ ਪਿਛਲੇ 27 28 ਦਿਨ ਤੋਂ ਬੈਠੇ ਆ, ਅਸੀਂ ਪਾਗਲ ਤਾਂ ਹੈ ਨਹੀਂ। ਸਾਰਾ ਨਗਰ ਸਾਡਾ ਸਾਰਾ ਇਲਾਕਾ ਹੀ ਆਉਂਦਾ ਵਾ, ਹਰੇਕ ਪਿੰਡ 'ਚੋਂ ਪੰਜ ਪੰਜ ਸੱਤ ਸੱਤ ਬੰਦੇ, ਤੁਸੀਂ ਦੇਖਿਆ ਨਾ ਇਕੱਠ ਦੇਖਿਆ, ਹਰੇਕ ਪਿੰਡ 'ਚੋਂ ਪੰਜ ਸੱਤ ਬੰਦੇ ਆਉਂਦੇ ਹੀ ਆਉਂਦੇ ਆ। ਆਸੇ ਪਾਸੇ 15 20 ਪਿੰਡਾਂ ਤੋਂ ਇੱਥੇ ਲੋਕ ਪਹੁੰਚਦੇ ਆ, ਸਾਡੇ ਸਾਥ ਦਿੰਦੇ ਆ ਕਿ ਉਹ ਕਹਿੰਦੇ ਵੀ ਬਿਲਕੁਲ ਜੇ ਫੈਕਟਰੀ ਲੱਗੀ ਤਾਂ ਬਹੁਤ ਨੁਕਸਾਨ ਆ। ਸਾਡੇ ਤਾਂ ਇਹ ਜਮਾ ਹੈਰਾਨ ਆ, ਨਹੀਂ ਅਸੀਂ ਦਿੱਤੀ ਕਿਹਨੇ ਆ। ਆਹ 150 ਮੀਟਰ ਦਾ ਸਕੂਲ ਆ, ਦੇਖੋ ਜੀ, 25 ਪਿੰਡ ਦੇ ਬੱਚੇ ਪੜ੍ਹਦੇ ਆ ਇੱਥੇ। ਆਹ ਫੈਕਟਰੀ ਦੀ ਕੰਧ ਜਿੱਥੋਂ ਖਤਮ ਹੋਣੀ ਆ, ਉੱਥੇ ਨਾਲ ਆਬਾਦੀ ਸ਼ੁਰੂ ਹੋ ਗਈ, ਨਾਲ ਹੀ ਦੇਖ ਲਓ, ਨਾਲ ਹੀ ਘਰ ਸ਼ੁਰੂ ਹੋ ਗਿਆ 11 12 ਫੁੱਟ ਤੇ, ਸਿਰਫ ਜਿੱਥੇ ਕੰਧ ਖਤਮ ਫੈਕਟਰੀ ਦੀ ਉੱਥੇ ਘਰ ਸ਼ੁਰੂ ਹੋ ਗਿਆ।
ਆ ਘਰ ਆ।
ਤੇ ਜੇ ਫਿਰ ਫੈਕਟਰੀ ਦੇ ਮਾਲਕ ਜਾਂ ਸਰਕਾਰ ਅੱਜ ਵੀ ਉਹਨਾਂ ਦੀ ਮਦਦ ਕਰੀਏ, ਫੈਕਟਰੀ ਨਾ ਬੰਦ ਕੀ, ਅਗਲਾ ਕਦਮ ਕੀ ਹੋਊਗਾ ਜੀ?
ਸਾਡਾ ਕਦਮ ਇਹ ਜੀ, ਸਾਡੇ ਨਾਲ ਜਥੇਬੰਦੀਆਂ ਸਾਰੀਆਂ ਨੇ। ਧਨੇਰ ਸਾਹਿਬ ਆਏ ਸੀ, ਕਹਿੰਦੇ ਮੈਂ ਇੱਕ ਵਾਰੀ ਹੁਕਮ ਕਰਿਓ, ਮੈਂ ਕਹਿੰਦਾ ਸਾਰੇ ਪੰਜਾਬ ਇਕੱਠਾ ਕਰ ਦੂੰ।
ਬੰਦ।
ਸਾਨੂੰ ਪੂਰਾ ਹੌਸਲਾ, ਸਾਡੇ ਹੌਸਲੇ ਬੁਲੰਦ ਆ, ਅਸੀਂ ਕਦੋਂ ਦਬਦੇ ਨਹੀਂ ਸੀ। ਫੈਕਟਰੀ ਬੰਦ ਕਰਾਉਣੀ ਹੀ ਕਰਾਉਣੀ ਹੈ, ਅਸੀਂ ਫੈਕਟਰੀ ਨਹੀਂ ਚਲਾਉਣ ਦੇਣੀ। ਸਾਡਾ ਇੰਡਸਟਰੀ ਨਾਲ ਕੋਈ ਰੋਸ ਨਹੀਂ, ਇਹਨੂੰ ਕਹਿੰਦੇ ਦੂਰ ਲੈ ਜਾਓ, ਬਸ ਜਿੱਥੇ ਬਸੋ ਉੱਥੇ ਹੀ ਲਾਉਣੀ ਆ। ਕਹੇ ਜੰਗਲ 'ਚ ਲਾ ਲਓ ਜਾ ਕੇ, ਬਥੇਰਾ ਜੰਗਲ ਪਏ ਨੇ, ਜਾਂ ਰਾਜਸਥਾਨ ਖਾਲੀ ਪਿਆ, ਰਾਜਸਥਾਨ ਕਿੰਨਾ ਵਿਹਲਾ ਪਿਆ। ਮੈਂ ਰਾਜਸਥਾਨ ਦੋ ਚਾਰ ਵਾਰ ਗਿਆ, ਜਿਵੇਂ ਮੌਕਾ ਲੱਗਿਆ ਜਾਂਦੇ ਅਸੀਂ, ਮੈਂ ਦੇਖਦਾ ਏਰੀਆ ਬਹੁਤ ਖਾਲੀ ਪਿਆ ਉੱਥੇ, ਇਹ ਘਰਾਂ 'ਚ ਲਾਉਣੀ ਆ ਕਿ ਇਹਨੂੰ ਹੋਰ ਦੂਰ ਦੇ ਚੱਕ ਕੇ ਪਾਸੇ ਲੈ ਜਾਓ।
ਠੀਕ ਹੈ, ਧੰਨਵਾਦ।
ਧੰਨਵਾਦ ਜੀ।